ਆਖਿਆ ਜਦੋਂ ਉਸ ਪਿਆਰੇ ਦੀ ਧੂੜ ਮੰਗੇਗਾ, ਸੰਤ ਜਨਾਂ ਕੀ ਧੂਰ ਮਨ ਮੰਗ, ਕਿਉਂਕਿ ਕੀ ਸ਼ਬਦ ਸੰਬੰਧ ਕੀ ਹੈ ਤੇ ਸੰਤ ਜਨਾਂ ਦੀ ਧੂੜੀ ਦੀ ਗੱਲ ਹੋ ਰਹੀ ਹੈ। ਇਸ ਕਰਕੇ ਆਖਿਆ ਉਹਨਾਂ ਪਿਆਰਿਆਂ ਦੀ ਸਿੱਖਿਆ ਵੱਲ ਧਿਆਨ ਦੇ ਜਿਨ੍ਹਾਂ ਨੇ ਇਸ ਜੀਵਨ ਨੂੰ ਉਹਦੇ ਆਚੇ ਅਨੁਸਾਰ ਜੀਵਿਆ ਹੈ। ਮਨ ਮੰਗ, ਆਪਣੇ ਮਨ ਅੰਦਰ ਉਹਦੀ ਮੰਗ ਰੱਖ ਕਿ ਮੈਨੂੰ ਤੇਰੇ ਪਿਆਰਿਆਂ ਦੀ ਚਰਨਾਂ ਦੀ ਧੂੜ ਮਿਲ ਜਾਏ।
ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ।
ਹੁਣ ਵੇਖੋ, ਸਭ ਤੋਂ ਔਖਾ ਕਾਰਜ ਇਹੀ ਹੈ ਜਿੱਥੇ ਆਪਾ ਭਾਵ ਛੱਡਣਾ ਪਏ, ਜਿੱਥੇ ਆਪਾ ਭਾਵ ਤਿਆਗਣਾ ਪਏ। ਨਹੀਂ ਤੇ ਹਰ ਕੋਈ ਚਾਹੁੰਦਾ ਵੀ ਮੇਰਾ ਜ਼ਿਕਰ ਹੋਵੇ, ਮੈਂ ਸਾਰਿਆਂ ਦੀਆਂ ਨਜ਼ਰਾਂ ਵਿੱਚ ਹੋਵਾਂ, ਮੈਂ ਸਾਰਿਆਂ ਦੇ ਸਾਹਮਣੇ ਹੋਵਾਂ। ਤੇ ਸਾਹਿਬ ਦੀ ਬਾਣੀ ਨੇ ਆਖਿਆ ਇੱਥੋਂ ਤੱਕ ਕਈ ਵਾਰ ਬਾਣੀ ਪੜ੍ਹਦਿਆਂ, ਕਈ ਵਾਰ ਉਹਦਾ ਸਿਮਰਨ ਕਰਦਿਆਂ, ਕਈ ਵਾਰ ਸੇਵਾ ਕਰਦਿਆਂ ਉਸ ਗੱਲ ਦਾ ਵੀ ਹੰਕਾਰ ਜੀਵਨ ਵਿੱਚ ਆ ਜਾਂਦਾ ਹੈ। ਕਬੀਰ ਸਾਹਿਬ ਨੇ ਕਿਰਪਾ ਕੀਤੀ, ਕਬੀਰ ਮਾਇਆ ਤਜੀ ਤੋ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨਵਰ ਗਲੇ ਮਾਨ ਸਭੇ ਕੋ ਖਾਏ। ਆਪਾ ਭਾਵ ਛੱਡਣਾ ਬੜਾ ਔਖਾ ਹੈ, ਪਰ ਸਾਹਿਬ ਕਹਿੰਦੇ ਜੇ ਇੱਥੋਂ ਕੁਛ ਲੈ ਕੇ ਜਾਣਾ, ਆਪ ਛੋੜ ਬੇਨਤੀ ਕਰੋ। ਆਪਾ ਭਾਵ ਛੱਡ ਕੇ, ਆਪਾ ਭਾਵ ਤਿਆਗ ਕੇ ਉਹਦੇ ਚਰਨਾਂ 'ਚ ਬੇਨਤੀ ਕਰ। ਸਾਧ ਸੰਗ ਅਗਨ ਸਾਗਰ ਤਰੋ। ਸਾਧ ਸੰਗਤ ਦੀ ਇੰਨੀ ਵਡਿਆਈ ਹੈ ਕਿ ਇੱਥੇ ਅਗਨ ਰੂਪੀ ਜਿਹੜਾ ਸਾਗਰ ਹੈ ਉਹ ਤਰ ਜਾਈਦਾ ਹੈ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵੈ ਦੱਝੈ ਨਾਨਕਾ ਤਰੀਏ ਚਰਨੀ ਲੱਗ। ਮਹਾਰਾਜ ਅਗਨ ਕਿਹੜੀ? ਹੰਸ ਦੀ, ਹੇਤ ਦੀ, ਲੋਭ ਦੀ, ਕੋਪ ਦੀ। ਕ੍ਰੋਧ ਹੈ, ਲੋਭ ਹੈ ਜੀਵਨ ਵਿੱਚ। ਆਖਿਆ ਕਲੇਸ਼ ਨਹੀਂ ਮੁੱਕਦਾ। ਤੇ ਸ਼ੁਰੂਆਤ ਕਿੱਥੋਂ ਹੋਈ? ਜਦੋਂ ਮੈਂ ਇਹ ਆਖਿਆ ਵੀ ਜੇ ਅਗਲੇ ਨੇ ਮੈਨੂੰ ਕੁਝ ਆਖਿਆ ਤੇ ਮੈਂ ਕਿਉਂ ਪਿੱਛੇ ਰਵਾਂ, ਤੇ ਜੇ ਮੈਂ ਆਪਾ ਭਾਵ ਤਿਆਗ ਦੇਵਾਂ ਵੀ ਚੱਲ ਜੇ ਉਹਨੇ ਕੋਈ ਕਬੂਲ ਕਰ ਦਿੱਤਾ ਤੇ ਮੈਂ ਕੁਝ ਸਮਾਂ ਚੁੱਪ ਕਰ ਜਾਵਾਂ ਤੇ ਹੋ ਸਕਦਾ ਵੀ ਉਹ ਗੱਲ ਵਧੇ ਨਾ, ਪਰ ਐਸਾ ਹੁੰਦਾ ਨਹੀਂ। ਅਸੀਂ ਆਖਦੇ ਵੀ ਉਹ ਕੌਣ ਹੈ ਜਿਹੜਾ ਮੈਨੂੰ ਇਦਾਂ ਕਹਿ ਕੇ ਲੰਘ ਜਾਏਗਾ, ਭਾਵੇਂ ਫਿਰ ਉਹ ਸਾਡੇ ਪਰਿਵਾਰ ਦੀ, ਸਾਡੇ ਆਸ-ਪਾਸ ਦੀ ਗੱਲ ਹੋਵੇ। ਤੇ ਇੱਥੋਂ ਅਸੀਂ ਸਿੱਖਣਾ ਹੈ ਵੀ ਅਸੀਂ ਆਪਾ ਭਾਵ ਕਿਵੇਂ ਛੱਡਣਾ। ਜਦੋਂ ਆਪਾ ਭਾਵ ਛੱਡਿਆ ਤੇ ਵੇਖੋ ਮਹਾਰਾਜ ਕਹਿੰਦੇ ਫਿਰ ਅਸੀਂ ਅਗਣ ਤੋਂ ਬਚ ਜਾਂਦੇ ਹਾਂ। ਉਹ ਕ੍ਰੋਧ ਦੀ ਹੋਵੇ, ਉਹ ਕੋਪ ਦੀ ਹੋਵੇ, ਉਹ ਲੋਭ ਦੀ ਹੋਵੇ, ਜਦੋਂ ਅਸੀਂ ਆਪਾ ਭਾਵ ਛੱਡ ਦਿੱਤਾ, ਉੱਥੇ ਫਿਰ ਮਹਾਰਾਜ ਕਹਿੰਦੇ ਉਹਦੀ ਸਤ ਸੰਗਤ ਦੀ ਕਿਰਪਾ ਨਾਲ ਇਸ ਅਗਣ ਦੇ ਸਾਗਰ ਨੂੰ ਤਰ ਜਾਵਾਂਗੇ।
ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਇੱਥੋਂ ਭੰਡਾਰੇ ਭਰ ਕੇ ਜਾਈਂ, ਇੱਥੇ ਧਨ ਦੀ ਕੋਈ ਘਾਟ ਨਹੀਂ, ਇੱਥੇ ਭੰਡਾਰੇ ਭਰੇ ਹੋਏ ਨੇ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ।
ਭੰਡਾਰ।
ਆਖਿਆ ਇਹ ਸਾਡੇ ਵੀ ਖਜ਼ਾਨੇ ਭਰਦਾ ਹੈ। ਰੱਬ ਦੇ ਨਾਮ ਦਾ ਧਨ ਲੈ ਕੇ ਇੱਥੋਂ ਜਾਈਂ। ਤੇ ਜਿਨ੍ਹਾਂ ਨੇ ਰੱਬ ਦੇ ਨਾਮ ਦਾ ਧਨ ਇਸ ਘਰ ਚੋਂ ਲੈ ਕੇ ਆਪਣੇ ਹਿਰਦੇ ਰੂਪੀ ਇਸ ਥਾਲ ਵਿੱਚ ਪਾਇਆ, ਮਹਾਰਾਜ ਕਹਿੰਦੇ ਉਹਨਾਂ ਕੋਲ ਅਮੀਰੀ ਹੈ, ਉਹਨਾਂ ਦੇ ਕੋਲ ਸਭ ਤੋਂ ਵੱਡੀ ਦੌਲਤ ਹੈ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਓ ਨਿਰਮੋਲਕ ਛੂਟ ਗਈ ਸੰਸਾਰੀ। ਉੱਥੇ ਸੰਸਾਰੀ ਛੁੱਟ ਜਾਂਦੀ ਹੈ ਜਿਨ੍ਹਾਂ ਦੇ ਜੀਵਨ ਵਿੱਚ ਰੱਬ ਦੇ ਨਾਮ ਦਾ ਧਨ ਆ ਜਾਏ। ਹਰ ਧਨ ਕੇ ਭਰ ਲੇਹੋ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਇਸ ਪੂਰੇ ਗੁਰੂ ਅੱਗੇ ਅਸੀਂ ਸਿਜਦਾ ਕਰੀਏ। ਇਹਦੇ ਅੱਗੇ ਸਿਜਦਾ ਕਰਨ ਦਾ ਭਾਵ ਹੈ ਕਿ ਇੱਥੋਂ ਆਪਣੇ ਹਿਰਦੇ ਰੂਪੀ ਘਰ ਦੇ ਇਸ ਭਾਂਡੇ ਨੂੰ ਭਰ ਕੇ ਲੈ ਜਾਈਏ ਜੀ।
ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ।
ਹੁਣ ਇਹ ਸਾਰੇ ਜਿਹੜੇ ਸ਼ਬਦ ਆ, ਇਹ ਸਮ ਅਰਥੀ ਆ। ਖੇਮ, ਸਹਿਜ, ਕੁਸ਼ਲ, ਇਹ ਸਾਰੇ ਸੁੱਖ ਨਾਲ ਸੰਬੰਧਿਤ ਆ। ਸਾਹਿਬ ਕਹਿੰਦੇ ਅਬਿਨਾਸ਼ੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਜੇ ਸਦੀਵੀ ਸੁੱਖ ਚਾਹੁੰਦਾ ਤੇ ਮਾਲਕ ਨੂੰ ਚੇਤੇ ਕਰ। ਖੇਮ ਕੁਸ਼ਲ ਸਹਿਜ